ਇੱਕੀ ਪਰਸੈਂਟ ਸੀ ਜਦੋਂ ਸਰਕਾਰ ਸੰਭਾਲੀ ਸੀ, ਖੇਤਾਂ ਦਾ ਨਹਿਰੀ ਪਾਣੀ ਜਿਹੜਾ ਪਹੁੰਚ ਰਿਹਾ ਸੀਗਾ ਖੇਤਾਂ 'ਚ ਇੱਕੀ ਪਰਸੈਂਟ, ਬਾਹਠ ਤੇ ਆ ਗਏ, ਸੱਤਰ ਤੇ ਜਾਊਂਗਾ ਹੁਣ। ਵੀਰੋ, ਸਾਢੇ ਚੌਦਾਂ ਲੱਖ ਟਿਊਬਵੈੱਲ ਹੈ, ਸਾਢੇ ਚੌਦਾਂ ਲੱਖ ਟਿਊਬਵੈੱਲ ਹੈ, ਉਹਦੇ ਚੋਂ ਜੇ ਸੱਤਰ ਪਰਸੈਂਟ ਤੇ ਪਹੁੰਚਦੇ ਆ, ਪੰਜ ਲੱਖ ਦੇ ਕਰੀਬ ਬੰਦ ਹੋ ਜਾਣਗੇ ਟਿਊਬਵੈੱਲ, ਕਿਉਂਕਿ ਨਹਿਰੀ ਪਾਣੀ ਆ ਜਾਊਗਾ। ਅਠਾਰਾਂ ਹਜ਼ਾਰ ਕਰੋੜ ਰੁਪਏ ਦੀ ਸਬਸਿਡੀ ਦਿੰਨਾ ਝੋਨੇ ਤੇ, ਜਿਹੜੀ ਬਿਜਲੀ ਦਿੰਨੇ ਆਪਾਂ ਮੁਫਤ ਪਿੰਡਾਂ 'ਚ। ਅਠਾਰਾਂ ਚੌਦਾਂ ਲੱਖ, ਚੌਦਾਂ ਸਾਢੇ ਚੌਦਾਂ ਲੱਖ ਟਿਊਬਵੈੱਲ ਹੈ ਤੇ ਅਠਾਰਾਂ ਹਜ਼ਾਰ ਕਰੋੜ ਦੀ ਸਬਸਿਡੀ ਹੈ। ਜੇ ਪੰਜ ਲੱਖ ਟਿਊਬਵੈੱਲ ਬੰਦ ਹੋ ਗਿਆ ਤਾਂ ਆਪਣੇ ਕੋਲੇ ਛੇ ਤੋਂ ਸੱਤ ਹਜ਼ਾਰ ਕਰੋੜ ਬਚ ਜਾਊਗਾ ਅਠਾਰਾਂ ਚੋਂ, ਤੇ ਪਚਵੰਜਾ ਸੌ ਦਾ ਬਜਟ ਹੈ ਇੱਕ ਸਾਲ ਦਾ, ਤੇ ਬਚੂਗਾ ਛੇ ਤੋਂ ਸੱਤ ਹਜ਼ਾਰ, ਖਰਚਣਾ ਪਚਵੰਜਾ ਸੌ। ਉਹ ਸਕੀਮ ਬਸ ਮੇਰੀਆਂ ਉਂਗਲਾਂ ਤੇ ਪਈ ਹੈ, ਪੂਰਾ ਖਾਕਾ ਕਰੀ ਜਾਂਦੇ ਆ ਤਿਆਰ। ਮਾਵਾਂ ਭੈਣਾਂ ਨੂੰ ਜਿਹੜਾ ਹਜ਼ਾਰ ਰੁਪਇਆ ਦੇਣਾ ਸੀ, ਦੇਊਂਗਾ ਵੀ ਗਿਆਰਾਂ ਸੌ ਨਾਲੇ ਹੁਣ। ਜੇ ਮੈਂ ਉਹੀ ਬੱਲੇ ਬੱਲੇ ਕਰਾਉਣ ਵਾਸਤੇ ਸ਼ੁਰੂ ਕਰਨਾ ਹੁੰਦਾ, ਮੈਂ ਦੋ ਮਹੀਨੇ ਪਹਿਲਾਂ ਵੋਟਾਂ ਤੋਂ ਸ਼ੁਰੂ ਕਰ ਦਿੰਦਾ ਸਕੀਮ, ਵੋਟਾਂ ਤੋਂ ਦੋ ਮਹੀਨੇ ਬਾਅਦ ਬੰਦ ਕਰ ਦਿੰਦੇ, ਇਹ ਜਿਵੇਂ ਇਹ ਕਰਦੇ ਰਹੇ ਨੇ ਪਹਿਲਾਂ। ਨਾ, ਜਦੋਂ ਕੇਰਾਂ ਸ਼ੁਰੂ ਹੋ ਗਿਆ ਨਾ ਪੈਸਾ ਆਉਣਾ, ਫਿਰ ਬੰਦ ਨਹੀਂ ਹੋਣਾ, ਬਿਜਲੀ ਦੇ ਬਿੱਲ ਵਾਂਗੂ ਜ਼ੀਰੋ ਹੀ ਆਊਗਾ, ਉਧਰੋਂ ਫਿਰ ਗਿਆਰਾਂ ਸੌ ਆਊਗਾ ਹੀ ਆਊਗਾ।